ਗੁਰਦੁਆਰਾ ਸ੍ਰੀ ਕਲਗੀ ਤਰ ਸਾਹਿਬ ਤੋਰੇ ਦੀ ਪੇਸ਼ਨਾਰ ਦੀ ਕ੍ਰਿਮੋਨਾ ਵਿੱਚ ਇਟਾਲੀਅਨ ਸਕੂਲੀ ਬੱਚਿਆਂ ਦਾ ਗਰੁੱਪ ਹੋਇਆ ਨਤਮਸਤਕ ਅਤੇ ਸਿੱਖ ਧਰਮ ਬਾਰੇ ਲਈ ਬੜੀ ਮੁੱਲੀ ਜਾਣਕਾਰੀ ਕਲਗੀ ਤਰ ਗਤਕਾ ਕੈਡਮੀ ਦੇ ਭਜੰਦੀਆਂ ਨੇ ਦਿਖਾਈ ਗੱਤਕੇ ਦੇ ਜੋਹਰ ਬੀਤੇ ਦਿਨੀ ਗੁਰਦੁਆਰਾ ਸ੍ਰੀ ਕਲਗੀ ਤਰ ਸਾਹਿਬ ਤੋਰੇ ਦੀ ਪੇਸ਼ਨਾਰ ਦੀ ਕ੍ਰਿਮੋਨਾ ਵਿੱਚ ਮਿਲਾਨ ਤੋਂ ਪ੍ਰਾਇਮਰੀ ਤੇ ਹਾਈ ਸਕੂਲ ਦੇ ਬੱਚੇ ਇੱਕ ਗਰੁੱਪ ਵਿੱਚ ਹਾਜ਼ਰੀ ਭਰੀ ਜ਼ਿਕਰ ਜੋ ਹੈ ਕਿ ਪਿਛਲੇ 4 ਸਾਲਾਂ ਤੋਂ ਸਕੂਲ ਦੇ ਬੱਚੇ ਲਗਾਤਾਰ ਨਵੰਬਰ ਦੇ ਮਹੀਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਹਾਜ਼ਰੀ ਭਰਨ ਤੇ ਸਿੱਖ ਧਰਮ ਬਾਰੇ ਜਾਣਨ ਲਈ ਗੁਰਦੁਆਰਾ ਸਾਹਿਬ ਵਿਖੇ ਸ਼ਿਰਕਤ ਕਰ ਰਹੇ ਹਨ ਗੁਰਦਾਰੇ ਪ੍ਰਬੰਧਕ ਕਮੇਟੀ ਵੱਲੋਂ ਜਾਣਕਾਰੀ ਦਿੱਤਾ ਦੱਸਿਆ ਗਿਆ ਕਿ ਤਕਰੀਬਨ ਸਵੇਰੇ 9 ਵਜੇ ਲਗਭਗ 60 ਬੱਚਿਆਂ ਤੇ ਉਨ੍ਹਾਂ ਦੇ ਅਧਿਆਪਕਾਂ ਦਾ ਇੱਕ ਗਰੁੱਪ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਗੁਰਦੁਆਰਾ ਸਾਹਿਬ ਦੇ ਸਦਾਨ ਪਹਿਲਾਂ ਲੰਗਰ ਪਾਸੇ ਸੰਗਤ ਦੀ ਮਰਿਆਦਾ ਅਨੁਸਾਰ ਬੱਚਿਆਂ ਨੂੰ ਸੇਵਾ ਦਾ ਚਾਪਣਿਸ਼ਕਾਇਆ ਗਿਆ ਇਹਨਾਂ ਬੱਚਿਆਂ ਵਿੱਚ ਸਿੱਖ ਧਰਮ ਬਾਰੇ ਜਾਣਨ ਦੀ ਬਹੁਤ ਹੀ ਉਤ ਕਿਉਂਕਿ ਪੂਰੇ ਸੰਸਾਰ ਵਿੱਚ ਗੁਰੂ ਸਾਹਿਬਾਨ ਦੀਆਂ ਨੀਤੀਆਂ ਸਿੱਖਿਆਵਾਂ ਦੇ ਚਲਦੇ ਹੋਏ ਸਨ ਕਿ ਚੜ੍ਹਦੀ ਕਲਾ ਵਿੱਚ ਹੈ ਅਤੇ ਵੱਖ-ਵੱਖ ਦੇਸ਼ ਦੇ ਲੋਕ ਸਿੱਖਾ ਅਤੇ ਸਿੱਖੀ ਬਾਰੇ ਤੇ ਸਿੱਖ ਤਰ ਮਰ ਜਾਣ ਲਈ ਉਤਸੁਖ ਹਨ ਬੱਚਿਆਂ ਨੂੰ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰੇ 10 ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਸਿੱਖ ਇਤਿਹਾਸ ਛੋਟੇ ਸਹਬਜ਼ਾਦਿਆਂ ਲੰਗਰ ਦੀ ਪ੍ਰਥਾ ਤੇ ਪੰਜ ਕਕਾਰਾਂ ਦੇ ਮਹੱਤਤਾ ਬਾਰੇ ਵਿਸਤਾਰਤ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਵੱਲੋਂ ਕੀਤੇ ਗਏ ਸਵਾਲਾਂ ਜਵਾਬ ਵੀ ਵਿਸਥਾਰ ਪੂਰਵਕ ਦਿੱਤੇ ਗਏ ਬੱਚਿਆਂ ਨੇ ਮਨ ਵਿੱਚ ਇਹ ਵੀ ਸਵਾਲ ਸੀ ਕਿ ਗੁਰਸਿੱਖ ਅਤੇ ਸੈਤਾਰੀ ਸਿੱਖ ਵਿੱਚ ਕੀ ਅੰਤਰ ਹੁੰਦਾ ਹੈ ਇਸ ਬਾਰੇ ਵੀ ਉਹਨਾਂ ਨੂੰ ਗੁਰਮਤ ਅਨੁਸਾਰ ਜਾਣਕਾਰੀ ਦਿੱਤੀ ਗਈ ਤੇ ਪੰਜ ਕਕਾਰ ਧਾਰਨ ਕਰਕੇ ਗੁਰਸਿੱਖ ਬਣਨ ਅਤੇ ਉਸ ਤੋਂ ਬਾਅਦ ਰੱਖੀ ਜਾਣ ਵਾਲੀ ਰਹਿਤ ਮਰੀਆਦਾ ਬਾਰੇ ਵੀ ਦੱਸਿਆ ਗਿਆ ਜਿੱਥੇ ਅੱਜਕੱਲ ਸਿੱਖੀ ਬਾਰੇ ਕੋਈ ਨਕਾਰਾਤਮਕ ਪੱਖ ਨੂੰ ਲੈ ਕੇ ਬਹੁਤ ਪ੍ਰਚਾਰ ਹੋ ਰਿਹਾ ਹੈ ਉੱਥੇ ਹੀ ਹੋ ਰਿਹਾ ਇਹਨਾਂ ਸਕਾਰਾਤਮਕ ਕਾਰਜਾਂ ਦੇ ਦੂਜੇ ਧਰਮਾਂ ਦੇ ਸਕੂਲੀ ਬੱਚਿਆਂ ਵੱਲੋਂ ਸਿੱਖ ਧਰਮ ਬਾਰੇ ਜਾਣਨ ਲਈ ਉਤਸਕ ਹੋਣਾ ਵੀ ਸਾਡੇ ਨਾ ਧਾਰਮਿਕ ਦਾਰਿਆਂ ਤੇ ਸਿੱਖੀ ਦੀ ਪ੍ਰਾਪਤੀ ਹੈ ਇਸ ਮੌਕੇ ਕਲਗੀ ਤਰਗਤਕ ਅਕੈਡਮੀ ਦੇ ਪੁਜੰਗੀ ਸਿੰਘਾਂ ਵੱਲੋਂ ਗੱਤਕੇ ਦੇ ਜੋਹਰ ਦਿਖਾਏ ਗਏ ਜਿਸ ਨੂੰ ਵੇਖ ਕੇ ਸਕੂਲੀ ਬੱਚਿਆਂ ਦਾ ਗਰੁੱਪ ਬਹੁਤ ਪ੍ਰਭਾਵਿਤ ਹੋਇਆ ਤੇ ਉਹਨਾਂ ਨੇ ਇਸ ਦੀ ਸراہਨਾ ਵੀ ਕੀਤੀ ਕਿ ਕਿਵੇਂ ਸਿੱਖ ਧਰਮ ਦੇ ਵਿਦੇਸ਼ਾਂ ਵਿੱਚ ਵੀ ਆਪਣੇ ਪਰੰਪਰਾਗਤ ਮਾਰਸ਼ਲ ਆਰਟ ਗੱਤਕੇ ਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾ ਰਿਹਾ ਹੈ ਤਾਂ ਜੋ ਆਉਣ ਵਾਲੀ ਪੀੜ੍ਹੀ ਸਰੀਰਕ ਤੌਰ ਤੇ ਤੰਦਰੁਸਤ ਰਹਿ ਸਕੇ ਤੇ ਆਪਣੀ ਸੁਰੱਖਿਆ ਆਪ ਕਰ ਸਕੇ ਇਟਾਲੀਅਨ ਭਾਸ਼ਾ ਵਿੱਚ ਇਸ ਗਰੁੱਪ ਨੂੰ ਚੰਗੀ ਤਰ੍ਹਾਂ ਸਮਝਾਉਣ ਲਈ ਇਟਾਲੀਅਨ ਸਕੂਲਾਂ ਵਿੱਚ ਪੜ੍ਹਦੇ ਸਿੱਖ ਬੱਚਿਆਂ ਵੱਲੋਂ ਵੀ ਸਵਾਲਾਂ ਦੇ ਜਵਾਬ ਦੇਣ ਵਿੱਚ ਮਦਦ ਕੀਤੀ ਗਈ ਜਿਕਰ ਜੋ ਕਰਕੇ ਬੱਚਿਆਂ ਦੇ ਨਾਲ ਅਧਿਆਪਕਾਂ ਨੇ ਦੱਸਿਆ ਕਿ ਇਸ ਵਾਰ ਉਹਨਾਂ ਨੇ ਬੱਚਿਆਂ ਨੂੰ ਕਿਸੇ ਹੋਰ ਜਗ੍ਹਾ ਵੇਖਣ ਜਾਂ ਘੁੰਮਣ ਲੈ ਕੇ ਜਾਣ ਲਈ ਪੁੱਛਿਆ ਸੀ ਪਰ ਉਹਨਾਂ ਬੱਚਿਆਂ ਨੇ ਪਿਛਲੇ ਸਾਲਾਂ ਦੀ ਤਰ੍ਹਾਂ ਇਆਂ ਕਲਾਸਾਂਾਂ ਵਾਂਗੂ ਗੁਰਦੁਆਰਾ ਸਾਹਿਬ ਦੇ ਸ਼ਿਰਕਤ ਕਰਨ ਦੇ ਸਿੱਖ ਧਰਮ ਬਾਰੇ ਜਾਣਨ ਨੂੰ ਹੀ ਅਹਿਮੀਅਤ ਦਿੱਤੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਇਟਾਲੀਅਨ ਸਕੂਲੀ ਬੱਚਿਆਂ ਦੇ ਅਧਿਆਪਕਾਂ ਨੂੰ ਜੀ ਆਇਆਂ ਕਿਹਾ ਤੇ ਧੰਨਵਾਦ ਕੀਤਾ ਗਿਆ ਉੱਥੇ ਸਕੂਲ ਦੇ ਪੰਜ ਅਧਿਆਪਕਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਉਪਰੰਤ ਸਾਰੇ ਹੀ ਬੱਚਿਆਂ ਨੇ ਪੰਗਤ ਵਿੱਚ ਬੈਠ ਕੇ ਗੁਰੂ ਘਰ ਲੰਗਰ ਛਕਿਆ ਖਾਲਸਾ ਵਿੱਚ ਮਿਲਾਨ ਤੋਂ ਆਏ ਨਸਕੂਲੀ ਬੱਚਿਆਂ ਦਾ ਗਰੁੱਪ ਸਿੱਖ ਧਰਮ ਬਾਰੇ ਬੜਮੁੱਲੀ ਜਾਣਕਾਰੀ ਅਤੇ ਸਿੱਖੀ ਬਾਰੇ ਆਪਣੇ ਮਨਾਂ ਵਿੱਚ ਆਏ ਸਵਾਲਾਂ ਦੇ ਜਵਾਬ ਲੈ ਕੇ ਤਕਰੀਬਨ 2 ਵਜੇ ਵਾਪਸ ਚਲਾ ਗਿਆ